ਤੋਰਾ ਰੋਲਰ ਵੀ ਵਧੀਆ ਬਾਈ। ਕਰ ਦੇਖ ਸਕਦੇ ਆ, ਬਾਹਰ ਲੱਗੇ ਹੋਏ ਆ ਤਿਆਰ ਕਰਨ। ਹਾਲੈਂਡ ਬਿਲਕੁਲ ਨਵਾਂ, ਉਹਨੂੰ ਹੋ ਗਿਆ ਸਾਲ ਕਾ, ਇਹਨੂੰ ਪੰਜ ਸੌ, ਉਹ ਹੈਗਾ ਸੱਤ ਸੌ ਪਚਵੰਜਾ ਤੇ ਉਹ ਹੈਗਾ ਪੰਜ ਸੌ ਪਚਾਸੀ। ਤੇ ਜ਼ਮੀਨ ਤਿਆਰ ਕਰਨ ਲੱਗੇ ਹੋਏ ਆ ਆਲੂਆਂ ਵਾਸਤੇ। ਤੇ ਹੌਲੀ ਦਾ ਇਹ ਚੱਲ ਗਿਆ ਸੱਤਰ ਘੰਟੇ। ਹੌਲੀ ਹੌਲੀ ਇਹ 'ਚ ਜ਼ੋਰ ਵੱਧਦਾ ਜਾਂਦਾ। ਛੱਤੀ ਦੀ ਸਪੈਸ਼ਲ ਐਡੀਸ਼ਨ ਦੇ ਵਿੱਚ ਆ। ਟਰੈਕਟਰਾਂ ਨੂੰ ਦੋਨਾਂ ਨੂੰ ਤਕਰੀਬਨ ਤਕਰੀਬਨ ਸਾਲ ਸਾਲ ਹੋ ਚੁੱਕਿਆ, ਪੰਜ ਸੌ ਪਚਾਸੀ ਤੇ ਸੱਤ ਸੌ ਪਚਵੰਜਾ ਅਰਜਨ ਤੇ ਜੋਵੋ ਨੂੰ। ਲਓ ਜੀ, ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਉਮੀਦ ਕਰਦੇ ਆ ਵੀ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਵੀ ਆਪਾਂ ਨੂੰ ਬਾਈ ਪਸੰਦ ਆ ਰਹੀਆਂ ਨੇ। ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਤੁਹਾਨੂੰ ਦਿਖਾਉਂਦੇ ਨੇ ਟਰੈਕਟਰ ਕਿਹੜਾ ਕਿੰਨਾ ਦੱਬਦਾ, ਕਿਹੜਾ ਨਹੀਂ ਕਿੰਨਾ ਦੱਬਦਾ, ਕਿੰਨੇ ਟਰੈਕਟਰ ਚੱਕਰ ਤੋੜਦਾ, ਕਿੰਨੇ ਨਹੀਂ ਤੋੜਦਾ, ਅਲੱਗ-ਅਲੱਗ ਇੰਪਲੀਮੈਂਟਾਂ ਦੇ ਉੱਤੇ। ਇਹਦੀ ਵੀਡੀਓ ਤੁਹਾਨੂੰ ਆਪਾਂ ਪਹਿਲਾਂ ਸੁਪਰ ਲੀਡਰ ਦੇ ਉੱਤੇ ਪਾ ਕੇ ਰੱਖੀ ਪਈ ਆ, ਦਿਖਾ ਚੁੱਕੇ ਆ। YouTube ਦੇ ਉੱਤੇ ਜਲਦੀ ਆਉਣ ਵਾਲੀ ਆ। ਆਹ ਆਪਾਂ ਮੋਡੀਫਿਕੇਸ਼ਨ ਕਰਾਈ ਆ ਇਹਦੀ, ਬੰਪਰ ਵਗੈਰਾ ਤੇ ਆਹ ਸਟੀਰੀਓ ਵਗੈਰਾ ਲਵਾਇਆ, ਮਗਰਾੜ ਪੇਟ ਇਹ ਚੀਜ਼ਾਂ ਲਵਾਈਆਂ ਐਕਸਟਰਾ, ਛਤਰੀ ਵਗੈਰਾ ਕੰਪਨੀ ਦੀ ਆ। ਇਹਦੀ ਵੀਡੀਓ ਅਲੱਗ ਬਣਾ ਕੇ ਰੱਖੀ ਪਈ ਆ, ਇਹ ਪਤਾ ਲੱਗ ਜੂਗਾ ਤੁਹਾਨੂੰ ਜਲਦੀ ਵੀਡੀਓ ਵੀ ਆਪਾਂ ਕਿੱਥੋਂ ਲਵਾਇਆ ਤੇ ਕਿਵੇਂ ਲੱਗਿਆ। ਬਹੁਤ ਸਸਤੇ ਰੇਟਾਂ 'ਤੇ ਲੱਗਿਆ ਤੇ ਕੁਆ ਪੂਰੀ ਸੀ ਐਨ ਐਚ ਕੰਪਨੀ ਦੇ ਲੱਗੇ ਆ। ਚੈਨਲ ਨੂੰ ਮੇਰੇ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਗ੍ਰਾਮੇ ਮਸ਼ੀਨ ਛੱਤੀ ਦੀ ਦੇ ਮਗਰ ਪਾ ਕੇ ਤੁਹਾਨੂੰ ਚਲਾ ਕੇ ਦਿਖਾਈ ਹੋਈ ਆ, ਉਹਦੀ ਵੀਡੀਓ ਜਲਦੀ ਆਉਣ ਵਾਲੀ ਆ। ਪ੍ਰੋਟੈਕ ਅੱਠ ਸੌ ਪਚਵੰਜਾ ਨਵੇਂ ਮਾਡਲ ਵਾਲਾ, ਉਹਦੀ ਵੀ ਵੀਡੀਓ ਜਲਦੀ ਆਉਣ ਵਾਲੀ ਆ। ਨੌ ਸੌ ਉਣਹੱਤਰ ਸੀ ਆਰ ਟੀ ਦੇ ਵਿੱਚ ਨਵੇਂ ਮਾਡਲ ਵਾਲਾ ਹਾਲ ਪੱਚੀ ਵਾਲਾ, ਉਹਦੀ ਵੀ ਵੀਡੀਓ ਤੁਹਾਨੂੰ ਜਲਦੀ ਦੇਖਣ ਨੂੰ ਮਿਲਣ ਵਾਲੀ ਆ। ਆਇਆ ਵੀ ਇਕੱਠੇ ਟਰੈਕਟਰ ਚਲਾ ਕੇ ਕੰਮ ਥੋੜਾ ਪੂਰਾ ਛੇਤੀ ਨਿਬੜ ਜੂਗਾ। ਨਾਲ ਦੀਆਂ ਰੋਟਾਵੇਟਰ ਵੱਜੀ ਆ, ਨਾਲ ਦੀਆਂ ਪਲਾਉ ਮੱਚੀ ਵੱਜੀ ਜਾਂਦੇ ਆ। ਬਾਕੀ ਤੁਸੀਂ ਟਰੈਕਟਰ ਚੱਕਰ ਦੇਖ ਸਕਦੇ ਆ। ਇਹ ਰੈਲਾਂ ਛੋਟੀਆਂ ਰੱਖ ਲਈਆਂ ਤਾਂ ਜੋ ਜਿਹੜਾ ਪਲਾਉ ਆ ਉਹਨੂੰ ਜਗ੍ਹਾ ਦਾ ਉਹਨੂੰ ਜਾਣੀ ਕਿ ਰੁਕਣ ਦਾ ਟਾਈਮ ਨਾ ਮਿਲੇ, ਵੀ ਉਹ ਬਰਾਬਰ ਚੜ੍ਹਦਾ ਆਵੇ। ਜੇ ਆਪਾਂ ਘੇਰੇ ਲੋਡ ਹੋ ਗਏ ਤਾਂ ਫਿਰ ਪਲਾਉ ਨੂੰ ਟਰੈਕਟਰ ਰੋਕਣਾ ਪਊਗਾ, ਫਿਰ ਉਹਨਾਂ ਹੀ ਟਾਈਮ ਖਰਾਬ ਹੋਊਗਾ। ਤਾਂ ਉਹ ਇਕੱਠੇ ਚੱਲੀ ਜਾਂਦੇ ਆ। ਹੁਣ ਉਹ ਲੰਘ ਗਿਆ, ਉਹ ਤੋਂ ਦੀ ਆਪਾਂ ਆਪਾਂ ਮੁੜ ਆਵਾਂਗੇ ਨਾਲ ਦੀ, ਉਹਨੇ ਆਪਣੇ ਨਾਲ ਦੀ ਆ ਜਾਊਗਾ, ਉਹ ਇੱਥੋਂ ਦੀ ਆ ਜਾਊਗਾ ਜਿੱਥੋਂ ਹਾਲੈਂਡ ਚੱਲਦਾ ਜੋਵੋ, ਤੇ ਹਾਲੈਂਡ ਜੋ ਵਾਲੀ ਜਗ੍ਹਾ ਦੇ ਉੱਤੇ ਤਰਾ ਜਾਊਗਾ।
ਉੱਚੀ ਬੋਲਣਾ ਪੈਂਦਾ, ਨਹੀਂ ਫਿਰ ਆਵਾਜ਼ ਆ ਜਿਹੜੀ ਓਪਨ ਵਾਲੀ, ਸਲੈਂਸਰ ਖੁੱਲਾ ਜਾਲੀਆਂ ਲੱਗਿਆ ਕਰਕੇ ਨਾ ਫਿਰ ਆਪਣੀ ਆਪ ਦੀ ਆਵਾਜ਼ ਨਹੀਂ ਸੁਣਨੀ। ਆਪਾਂ ਮੋਡੀਫਿਕੇਸ਼ਨ ਕਰਾਈ ਆ ਜੀ, ਮੋਡੀਫਿਕੇਸ਼ਨ ਉਵੇਂ ਇੰਜਣ ਦੀ ਨਹੀਂ, ਨਾ ਪੰਪ ਦੀ ਕਰਾਈ ਆ ਨਾ ਇੰਜਣ ਦੀ। ਮੋਡੀਫਿਕੇਸ਼ਨ ਦਾ ਮਤਲਬ ਇਹ ਆ ਵੀ ਮਗਰਾੜ ਤੇ ਮੂਹਰੇ ਬੰਪਰ ਤੇ ਪੇਂਟ ਵਗੈਰਾ ਲਵਾਇਆ ਤੇ ਆਹ ਸਲੈਂਸਰ ਵਗੈਰਾ ਲਵਾਇਆ, ਆਹ ਲਾਈਟਾਂ ਦੀ ਫਿਟਿੰਗ ਵਗੈਰਾ ਤੇ ਮਗਰ ਡੈਕ ਵਗੈਰਾ ਲਵਾਇਆ। ਇਹਦੀ ਇਹਦੀ ਵੀਡੀਓ ਜਲਦੀ ਆਪਾਂ ਦੇਖਣ ਨੂੰ ਮਿਲ ਜਾਣੀ ਆ ਪੇਜ ਦੇ ਉੱਤੇ। ਪਹਿਲਾਂ ਆਪਾਂ ਉਹ ਖੇਤ ਦੇ ਵਿੱਚ ਚੱਲਦੇ ਸੀਗੇ, ਪਹਿਲਾਂ ਆਪਾਂ ਜਿਵੇਂ ਵਾਹੀ ਜਾਂਦੇ ਸੀ ਰੋਟਾਵੇਟਰ, ਜਿੱਥੇ ਉਹ ਚੱਲਦਾ ਵਾ, ਉਹ ਆਪਾਂ ਝੋਨਾ ਵੱਢਿਆ ਵਾ, ਝੋਨੇ ਦੇ ਨਾਲ ਜਗ੍ਹਾ ਖਾਲੀ ਜੇ ਪਈ ਆ, ਉਹ ਉੱਥੇ ਸੀ, ਉਹ ਉੱਥੇ ਇੱਧਰਲਾ ਪਾਸਾ ਵਾਹਾਂਗੇ ਜ਼ਮੀਨ ਵਾਲਾ ਇੱਧਰਲਾ ਪਾਸਾ ਆ। ਇੱਥੋਂ ਆਪਾਂ ਕਿੱਲਾ ਕੁ ਵਾਹ ਕੇ ਆਪਾਂ ਉੱਧਰ ਚਲੇ ਗਏ ਸੀਗੇ, ਕਿਉਂਕਿ ਉੱਧਰ ਪਲਾਓ ਵਾਲਾ ਆ ਗਿਆ ਸੀਗਾ ਟਰੈਕਟਰ, ਦੂਜੇ ਪਾਸੇ ਦੂਜਾ ਟਰੈਕਟਰ ਆ ਗਿਆ ਸੀ ਇੱਕ ਹੋਰ, ਪਲਾਓ ਮਾਰਨ ਲੱਗ ਗਏ ਸੀਗੇ। ਤੇ ਫਿਰ ਉਹ ਜਿਹੜਾ ਜੋਬੋ ਟਰੈਕਟਰ ਨਾਲ ਮਾਰਦਾ ਸੀਗਾ, ਫਿਰ ਆਇਆ ਸੀ ਉਹ ਫਿਰ ਬਰਾਬਰ ਨਹੀਂ ਸੀ ਚੜ੍ਹਦਾ ਜਾਨੂੰ ਪਲਾਓ, ਫਿਰ ਆਪਾਂ ਪਲਾਓ ਨੂੰ ਜਗ੍ਹਾ ਜਾਣੀ ਕਿ ਵੀ ਵੀ ਪਲਾਓ ਖੜਦੇ ਸੀਗੇ ਟਰੈਕਟਰ, ਪਲਾਓ ਵਾਲਾ ਫਿਰ ਖੜਦਾ ਸੀ, ਔਖਾ ਹੋ ਜਾਂਦਾ ਸੀ। ਫਿਰ ਇੱਥੋਂ ਫਿਰ ਆਹ ਕਿੱਲੇ ਚੋਂ ਪੱਟ ਕੇ ਉੱਧਰ ਦੂਜੇ ਲੈ ਗਏ ਸੀ ਛੱਤੀ ਦੀ ਨੂੰ, ਫਿਰ ਦੋਨੇ ਟਰੈਕਟਰ ਇਕੱਠੇ ਚਲਾਉਂਦੇ ਸੀ, ਚਾਰ ਟਰੈਕਟਰ ਪੰਜੇ ਟਰੈਕਟਰ ਹੀ, ਛੇ ਸੌ ਪੰਜ ਵੀ ਆਪਣੇ ਵੀਰ ਦਾ ਹੀ ਆ, ਮੱਖਣ ਦਾ ਹੀ ਆ। ਤੇ ਆਹ ਜੋਬੋ ਵੀ Holland ਵੀ ਸੱਤ ਸੌ ਪਚਵੰਜਾ ਵੀ ਆ, ਕਮੈਸੀ ਆ। ਤੇ ਇਹ ਪੱਟ ਕੇ ਫਿਰ ਸਾਰੇ ਟਰੈਕਟਰ ਉੱਧਰ ਇੱਕੋ ਵਾਹਣ ਦੇ ਵਿੱਚ ਹੀ ਲੈ ਗਏ ਸੀਗੇ। ਤੇ ਹੁਣ ਆਪਾਂ ਇੱਧਰ ਦੁਬਾਰਾ ਫੇਰ ਆ ਗਏ, ਹੁਣ ਆਪਾਂ ਫੇਰ ਆਪਾਂ ਇਹਨੂੰ ਵਾਹਾਂਗੇ ਆ ਕਿੱਲੇ ਨੂੰ। ਆਹ ਰਹਿ ਗਿਆ ਕਿੱਲਾ ਕੁ ਰਹਿ ਗਿਆ, ਸਾਰੇ ਗੇੜਾ ਗੂੜਾ ਦੇਣ ਵਾਲੇ ਦੇ ਵਿੱਚ। ਫੇਰ ਉਹੀ ਦੂਜਾ ਪਲਾਓ ਵੱਜੇ ਹੋਏ ਆ। ਇੱਕ ਹੈਗਾ ਵੀ ਪਲਾਓ ਦੇ ਨਾਲ ਨਾ ਮਾੜਾ ਮੋਟਾ ਜ਼ਮੀਨ ਦੇ ਵਿੱਚ ਫਰਕ ਪੈ ਜਾਂਦਾ, ਪਰ ਪਰਾਲੀ ਥੱਲੇ ਜਾਂਦੀ ਆ, ਤਾਕਤ ਜ਼ਰੂਰ ਮਿਲਦੀ ਆ, ਪਰ ਇਹਦੇ ਨਾਲ ਉੱਨੀ ਵੀਹ ਦਾ ਫਰਕ ਪੈ ਜਾਂਦਾ ਵੀ ਉੱਚੀ ਨੀਵੀਂ ਹੋ ਸਕਦੀ ਆ, ਨਾਲ ਪਤਾ ਲੱਗਦਾ ਵੀ ਫਰਕ ਪੈਂਦਾ। ਬਾਕੀ ਖਾਈਦਾ ਸਾਨੂੰ ਵਾਲੇ ਸੈਟਿੰਗ ਦਾ ਨਹੀਂ ਪਤਾ ਵੀ ਨਵੇਂ ਲਿਆਂਦੇ ਆ ਪਲਾਓ ਹਲੇ।
ਜੇ ਤੁਹਾਨੂੰ ਪਤਾ ਵਾ ਤੁਸੀਂ ਜ਼ਰੂਰ ਦੱਸਿਓ ਵੀ ਆਹ ਕਦੇ ਕਦੇ ਦੇਖੋ ਵਿੱਚ ਵਿੱਚ ਲੀਹਾਂ ਦੇ ਨਾ ਆਹ ਦੇ ਐ ਲੱਗੂਗਾ ਜਿਵੇਂ ਜ਼ਮੀਨ ਉੱਚੀ ਨੀਵੀਂ ਹੋਈ ਹੁੰਦੀ ਆ। ਆ ਸਾਹਮਣੇ ਵਿੱਚ ਆ ਜ਼ਮੀਨ ਆਪਣੇ ਪ੍ਰਧਾਨ ਜੀ ਦੀ ਆ ਜਾਂਦੀ ਆ, ਆਪਣੇ ਹੈਪੀ ਵੀਰੇ ਦੀ ਆ ਜਾਂਦੀ ਆ, ਤੇ ਆਪਣੇ ਦੋਸਤ ਦਾ ਮੁੰਡਾ ਜੋਤ ਪ੍ਰਧਾਨ ਜੀ ਕਹਿ ਦਿੰਦੇ ਆ ਉਹਨਾਂ ਨੂੰ, ਪ੍ਰਧਾਨ ਕੇ ਵੱਜਦੇ ਆ ਜੀ। ਵਿੱਚ ਕਿੱਲਾ ਡੇਢ ਕਿੱਲਾ ਵਿੱਚ ਨਾਲ ਲੰਬੇ ਲੋਟ ਉਹਨਾਂ ਦਾ ਆ ਜਾਂਦਾ, ਵਿੱਚ ਹੀ ਆਪਣੇ ਹੈਪੀ ਵੀਰੇ ਦਾ ਆ ਜਾਂਦਾ। ਉਹ ਤੋਂ ਬਾਅਦ ਫੇਰ ਆਪਣੇ ਮੱਖਣ ਉਹਨਾਂ ਦੀ ਜ਼ਮੀਨ ਚੱਲ ਪੈਂਦੀ ਆ। ਆਪਾਂ ਉੱਥੋਂ ਆਏ ਆ, ਆਪਾਂ ਪਹਿਲਾਂ ਰੋਟਾਵੇਟਰ ਮਾਰ ਕੇ ਤੇ ਪਲਾਉ ਚੱਲਦੇ ਆ। ਬਾਕੀ ਸਲਾਂਸਰ ਬਾਹਲਾ ਉੱਪਰ ਲੱਗਿਆ ਕਰਕੇ ਨਾ ਐ ਲੱਗਦਾ ਜਿਵੇਂ ਟਰੈਕਟਰ ਜਿਵੇਂ ਬਾਹਵਾ ਦਬਦਾ ਹੁੰਦਾ। ਆਹ ਮੋੜ ਤੇ ਆ ਕੇ ਥੋੜ੍ਹਾ ਜਿਹਾ ਫਰਕ ਪੈਂਦਾ। ਹਾਲੇ ਆਪਾਂ ਬ੍ਰੇਕ ਨੱਪ ਲਿਆ ਹੁਣ, ਬ੍ਰੇਕ ਨੱਪੇ ਕਰਕੇ ਵੀ ਬਾਅਦ ਚ ਫਰਕ ਜਿਹਾ ਪੈ ਜਾਂਦਾ, ਨਹੀਂ ਚੱਕਾ ਠੀਕ ਆ। ਬਾਕੀ ਆ ਸ਼ਾਮ ਜਾਂਦਾ ਡਰ ਹੀ ਲੱਗਦਾ ਭਰਾਵਾ, ਸਾਡੇ ਬਾਕੀ ਤਾਂ ਕਦੇ ਕਦੇ ਆਉਣਾ ਇੱਧਰ। ਬਾਬਾ ਦਰਾਜ ਤੇ ਖੜਿਆ ਹਨੇਰੇ ਦਾ ਡਰ ਜਿਹਾ ਹੀ ਲੱਗਦਾ। ਆਹ ਸਾਹਮਣੀ ਸਾਈਡ ਰੋਡ ਆ ਵੱਡਾ, ਸਿੱਧਾ ਕੌਂਕੇ ਰੋਡ ਨਿਕਲਦਾ ਇਹ, ਸਿੱਧਾ ਕੌਂਕੇ ਵਾਲਾ ਨਾਨਸਰ ਕੌਂਕੇ ਰੋਡ, ਗੁਰੂਸਰ ਕੌਂਕੇ, ਨਾਨਸਰ ਕੌਂਕੇ, ਇਹ ਸਾਰਾ ਰੋਡ ਆ ਇਹ। ਉਹ ਗੋਦਰਾ ਪਾਤਸ਼ਾਹੀ ਛੇਵੀਂ ਇਤਿਹਾਸਕ ਗੋਦਰਾ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੋਲਾਂ ਸੌ ਚੁਰਾਸੀ ਈਸਵੀ ਦੇ ਵਿੱਚ ਆਈ ਸੀ ਇੱਥੇ। ਇੱਥੋਂ ਹੁੰਦੇ ਪਰ ਅੱਗੇ ਨੂੰ ਗਾਹਾਂ ਮੱਦੋਕੇ, ਮੱਦੋਕੇ ਤੋਂ ਗਾਹਾਂ ਟਰਾਲੀ ਭਾਈ ਕੇ ਵੱਲ ਨੂੰ ਰਵਾਨਾ ਹੋ ਗਏ ਸੀ। ਇੱਥੇ ਕੁਛ ਕੁ ਸਮਾਂ ਬਿਤਾਇਆ ਵਾ ਆਪਣੇ ਨਗਰ ਦੇ ਵਿੱਚ। ਕੁਝ ਸਮਾਂ ਬਿਤਾਉਣ ਤੋਂ ਬਾਅਦ ਵਿੱਚ ਮੱਦੋਕੇ ਮੋਗੇ ਦੇ ਵਿੱਚ ਆ ਜਾਂਦਾ ਪਿੰਡ ਮੱਦੋਕੇ, ਢੁੱਡੀ ਕੇ ਨਾਲ ਮੱਦੋਕੇ ਜਗ੍ਹਾ ਦੇ ਨਾਲ ਗਾਂਹ ਜਾ ਕੇ ਫਿਰ ਟਰੋਲੀ ਭਾਈ ਕੇ ਆ ਜਾਂਦਾ ਮੋਗਾ ਸ਼ਹਿਰ ਲੰਘ ਕੇ ਸਾਰਾ। ਫਿਰ ਉੱਥੇ ਜਾ ਕੇ ਕੁਝ ਸਮਾਂ ਰਹੇ ਬਾਬਾ ਜੀ ਛੇਵੇਂ ਪਾਤਸ਼ਾਹ ਜੀ। ਜੋ ਰੋਟਾਵੇਟਰ ਮਾਰਿਆ ਨਾ, ਹਾਂ ਜੀ ਚ ਪਲਾਉ ਦੁਬਾਰਾ ਮਾਰ, ਜੀ ਚ ਪਲਾਉ ਮਾਰੇ ਹੁਣ ਉਹਦੇ ਵਿੱਚ ਦੁਬਾਰਾ ਹੁਣ ਦੁਬਾਰਾ ਉਹਨੂੰ ਵਾਹੁਣ ਲੱਗ ਗਏ।
ਰੱਖੇਂਗੇ ਇੱਕ
ਰੋਟਾਵੇਟਰ ਨਾਲ ਉਹਨੂੰ ਦੁਬਾਰਾ ਵਾਹੁਣ ਲੱਗ ਗਏ ਉਹਨੂੰ, ਜਿਹਨਾਂ ਪਲਾਉ ਮਾਰੇ ਸੀ ਜਿਹਦੇ ਵਿੱਚ।
ਸ਼ੁਰੂ ਕਰ ਲਿਆ ਘੇਰਾ ਮਾਰਨਾ, ਜਾਣੀ ਕਿ ਇਹਦੇ ਵਿੱਚ ਘੇਰਾ ਮਾਰਨਾ ਸ਼ੁਰੂ ਕਰ ਲਿਆ। ਦੂਜਾ ਟਰੈਕਟਰ ਵੀ ਸੁਹਾਗਾ ਮਾਰੀ ਆ, ਨਾਲ ਦੇ ਰੋਟਾਵੇਟਰ ਮਾਰੀ ਜਾਂਦੇ ਆ ਉਹ। ਤੇ ਸ਼ੁਰੂਆਤ ਹੋ ਚੁੱਕੀ ਆ ਵਹਾਈ ਦੀ, ਸ਼ੁਰੂਆਤ ਹੋ ਚੁੱਕੀ ਆ। ਤੇ ਬਾਕੀ ਦੇਖਦੇ ਆ ਕਿ ਅੱਗੇ ਕੀ ਪ੍ਰੋਗਰਾਮ ਆ। ਪਹਿਲਾਂ ਇਹਨੂੰ ਬਾਅਦ ਗਏ ਹੁਣ ਘੇਰਾ ਇਹਦਾ ਘੇਰਾ ਬਗਲ ਲਈਏ, ਘੇਰਾ ਬਗਲ ਕੇ ਫਿਰ ਕਰਦੇ ਆ ਗੱਲਬਾਤ। ਤੋਰਾ ਲੋਲਾ ਵੀ ਵਧੀਆ ਬਾਈ, ਆ ਵੀ ਦੋ ਹਜ਼ਾਰ ਦੇ ਫਿਰਦਾ। ਆ ਜਾ ਆ ਜਾ ਆ ਜਾ ਆ ਜਾ, ਬਹੁਤ ਟਾਈਮ ਦਾ ਢੀਕੀ ਜਾਂਦਾ।